ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇੱਥੇ ਇਹ ਸਿੰਘੂ ਕੁੰਡਲੀ ਬਾਰਡਰ ਤੇ ਪਹੁੰਚੇ ਹੋਏ ਹਾਂ। ਇੱਥੇ ਆਪਾਂ ਕਿਸਾਨ ਮੋਰਚੇ ਬਾਬਤ ਆਮ ਲੋਕਾਂ ਦੀ ਜੋ ਰਾਏ ਹੈ, ਜੋ ਉਹਨਾਂ ਦਾ ਨਜ਼ਰੀਆ ਹੈ, ਉਹ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ। ਤੇ ਇੱਥੇ ਆਪਾਂ ਕੁਝ ਕਿਸਾਨ ਵੀਰਾਂ ਦੇ ਕੋਲ ਬੈਠੇ ਹਾਂ। ਇਹ ਕਿਸਾਨ ਅਤੇ ਜਵਾਨ ਸ਼ੰ- ਅ, ਕਮੇਟੀ ਦੇ ਮੈਂਬਰ ਹਨ ਤੇ ਆਓ ਚਲੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਇਸ ਮੋਰਚੇ ਨੂੰ ਕਿਸ ਨਜ਼ਰ ਨਾਲ ਦੇਖਦੇ ਹਨ ਤੇ ਇਹਨਾਂ ਦੀ ਇਹਦੇ ਬਾਬਤ ਕਿਆ ਰਾਏ ਹੈ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਖਦੇਵ ਸਿੰਘ ਭੋਜਰਾਜ, ਪ੍ਰਧਾਨ ਕਿਸਾਨ ਤੇ ਜਵਾਨ ਭਲਾਈ ਯੂਨੀਅਨ, ਜ਼ਿਲ੍ਹਾ ਗੁਰਦਾਸਪੁਰ ਤੋਂ ਆਪਾਂ ਇੱਥੇ ਚੱਲ ਕੇ ਆਏ ਹਾਂ। ਇਸ ਮੋਰਚੇ ਨੂੰ ਜਿਹੜੀ ਦੇਖੋ ਦੇਖਣ ਦੀ ਗੱਲ ਆ, ਉਹ ਇਵੇਂ ਹੈ ਕਿ ਸਾਡੇ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਹਮੇਸ਼ਾ ਜਿਹੜਾ ਉਹ ਜ਼ੁਲਮ ਹੀ ਕੀਤੇ ਆ। ਸੋ ਇਹਨਾਂ ਨੇ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਸੀ, ਬਹੁਤ ਦੇਰ ਤੋਂ ਅਸੀਂ ਬਹੱਤਰ ਤੋਂ ਲੈ ਕੇ ਲੜਦੇ ਆ ਰਹੇ ਹਾਂ, ਉਹਨਾਂ ਨੂੰ ਮੰਨਣ ਦੀ ਬਜਾਏ ਸਾਡੀਆਂ ਜ਼ਮੀਨਾਂ ਖੋਹਣ ਵਾਲਾ, ਸਾਨੂੰ ਜ਼ਮੀਨਾਂ ਤੋਂ ਲਾਂਭੇ ਕਰਨ ਵਾਲੇ ਜਿਹੜੇ ਆ ਉਹ ਕਾਲੇ ਕਾਨੂੰਨ ਜਿਹੜੇ ਆ ਉਹ ਲੈ ਆਂਦੇ। ਸੋ ਉਹਨਾਂ ਨੂੰ ਰੱਦ ਕਰਵਾਉਣ ਵਾਸਤੇ ਅਸੀਂ ਪਹਿਲੇ ਦਿਨ ਤੋਂ ਹੀ, ਜਦੋਂ ਦਾ ਪੰਦਰਾਂ ਸਤੰਬਰ ਤੋਂ ਇਹ ਸੰਘਰਸ਼ ਚੱਲਿਆ, ਉਦੋਂ ਤੋਂ ਇਸੇ ਸੰਘਰਸ਼ ਦੇ ਵਿੱਚ ਆ। ਹੁਣ ਜਦੋਂ ਦੇ ਇੱਥੇ ਸੰਗਤਾਂ ਜਿਹੜੀਆਂ ਨੇ ਉਹ ਪੱਚੀ ਨੂੰ ਚੱਲ ਕੇ ਛੱਬੀ ਨੂੰ ਹਰਿਆਣੇ ਦੇ ਬੈਰੀਕੇਡ ਤੋੜ ਕੇ ਤੇ ਇੱਥੇ Delhi ਡੇਰੇ ਲਾ ਕੇ ਬੈਠੇ ਆ, ਜਿੱਤ ਕੇ ਜਾਵਾਂਗੇ।
ਠੀਕ ਹੈ ਜੀ। ਇਹਦੇ ਨਾਲ ਨਾਲ ਮੈਂ ਇੱਕ ਤੁਹਾਨੂੰ ਇੱਕ ਸਵਾਲ ਹੋਰ ਪੁੱਛਣਾ ਚਾਹਾਂਗਾ ਕਿ ਇਹ ਜਿਹੜੇ ਬਿੱਲ ਹੈ, ਤਿੰਨ ਕਾਲੇ ਕਾਨੂੰਨ ਹਨ, ਇਹ ਬਿਲਕੁਲ ਰੱਦ ਕਿਉਂ ਹੋਣੇ ਚਾਹੀਦੇ ਹਨ ਤੇ ਇਹਨਾਂ ਵਿੱਚ ਸੋਧਾਂ ਕਿਉਂ ਨਹੀਂ ਹੋਣੀਆਂ ਚਾਹੀਦੀਆਂ? ਇਹਦੇ ਬਾਬਤ ਕੁਝ ਆਪਣੀ ਸਾਨੂੰ ਸਾਂਝਾ ਕਰੋ ਜਾਣਕਾਰੀ।
ਮੈਂ ਇਸ ਚੀਜ਼ ਨੂੰ ਸੰਖੇਪ ਦੇ ਵਿੱਚ ਦੱਸਣਾ ਚਾਹਾਂਗਾ ਕਿ ਇਹ ਜਿਹੜੇ ਤਿੰਨ ਕਾਨੂੰਨ ਨੇ, ਇਹ ਇੱਕ ਇਸ ਤਰੀਕੇ ਨਾਲ ਜਿਵੇਂ ਕਹਿ ਲਓ ਕਿ ਇੱਕ ਜ਼ਹਿਰ ਦਾ ਡੱਬਾ ਹੈ। ਇਹ ਸਾਰਾ ਦਾ ਸਾਰਾ ਹੀ ਇਹ ਕਾਨੂੰਨ ਜਿਹੜਾ ਇਹ ਜ਼ਹਿਰ ਦਾ ਡੱਬਾ ਹੈ। ਇਹਦੇ ਵਿੱਚੋਂ ਜੇ ਅਸੀਂ ਨੱਬੇ ਪਰਸੈਂਟ ਜ਼ਹਿਰ ਕੱਢ ਵੀ ਲੈਂਦੇ ਹਾਂ ਤਾਂ ਡੱਬਾ ਜ਼ਹਿਰੀਲਾ ਹੀ ਰਹਿਣਾ। ਸੋ ਇਹ ਇੱਕ ਉਦਾਹਰਨ ਹੈ। ਇਸ ਕਰਕੇ ਇਹ ਕਾਨੂੰਨ ਜਿਹੜੇ ਹੈਗੇ ਨੇ ਸਾਰੇ ਰੱਦ ਕਰਵਾਏ ਤੋਂ ਬਿਨਾਂ ਨਹੀਂ ਸਰਦਾ। ਕਾਰਨ ਵੱਡਾ ਉਹਦੇ 'ਚ ਇਹ ਵੀ ਹੈ ਨਾ ਕਿ ਨਰਿੰਦਰ ਤੋਮਰ ਖੁਦ ਜਦੋਂ ਮੀਟਿੰਗ 'ਚ ਬੈਠੇ ਸੀ ਤੇ ਉੱਥੇ ਇਹ ਗੱਲ ਮੰਨਿਆ, ਕਹਿੰਦਾ ਜੀ ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ ਇਹ ਤਾਂ ਮੈਨੂੰ ਨਹੀਂ ਪਤਾ, ਇਹ ਗੱਲ ਸਾਰੇ ਮੀਡੀਆ ਸਾਹਮਣੇ ਵੀ ਆਈ ਹੈ। ਸੋ ਇਹ ਚੀਜ਼ਾਂ ਜਿਹੜੀਆਂ ਨੇ ਇਹਨਾਂ ਨੂੰ ਤਾਂ ਪਤਾ ਹੁੰਦੀਆਂ ਜੇ ਇਹ ਕਾਨੂੰਨ ਗਵਰਨਮੈਂਟ ਨੇ ਬਣਾਏ ਹੁੰਦੇ। ਇਹ ਸਾਰਾ ਕੁਝ ਤਿਆਰ ਤੇ ਕੀਤਾ ਪਲਾਨ ਅਡਾਨੀ ਅੰਬਾਨੀ ਉਹਨਾਂ ਨੇ, ਇਹ ਤਾਂ ਲਾਗੂ ਕਰਨ ਵਾਲਿਆਂ ਨੇ ਚੁੱਪ ਕਰਕੇ ਇਹਨਾਂ ਨੂੰ ਲਾਗੂ ਕਰਤਾ, ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਹੈਗਾ ਕਿ ਇਹ ਕੀ ਬਣਾਤਾ। ਸੋ ਕਾਰਪੋਰੇਟ ਜਿਹੜੇ ਆ ਉਹਨਾਂ ਨੇ ਆਪਣੇ ਹਿੱਤ ਦਾ ਸੋਚਿਆ ਵਾ, ਕਿਸਾਨ ਦਾ ਤੇ ਇਹਦੇ 'ਚ ਹੈ ਹੀ ਕੁਝ ਨਹੀਂ। ਸੋ ਜੇ ਸਟੈਪ ਬਾਏ ਸਟੈਪ ਇਹ 'ਤੇ ਗੱਲ ਕਰਾਂਗੇ ਫਿਰ ਬੜੀ ਲੰਬੀ ਚਰਚਾ ਹੈ। ਸੋ ਇਸ ਕਰਕੇ ਇਹ ਕਾਨੂੰਨ ਜਿਹੜੇ ਨੇ ਇਹ ਹੈ ਕਿ ਸਾਡੀਆਂ ਫਸਲਾਂ ਦੇ ਰੇਟ ਸਾਨੂੰ ਵਾਜਬ ਨਹੀਂ ਮਿਲਣੇ। ਯੂਪੀ ਬਿਹਾਰ ਦੀ ਤਰ੍ਹਾਂ ਸਾਡੀ ਫਸਲ ਜਿਹੜੀ ਸੱਤ ਅੱਠ ਸੌ ਨੂੰ ਵਿਕਿਆ ਕਰੇਗੀ।
ਤੇ ਇਹ ਸਾਡੀ ਜ਼ਮੀਨ ਤੇ ਲੋਨ ਵੀ ਲੈ ਸਕਦੇ ਆ। ਇਹ ਸਾਡੀ ਆਪਣਾ ਜਿਵੇਂ ਜ਼ਮੀਨ ਹੈ, ਅਸੀਂ ਉਹਦੇ ਤੇ ਇਹਨਾਂ ਨਾਲ ਕੋਈ ਡਿਸਪਿਊਟ ਹੁੰਦਾ ਤੇ ਆਪਾਂ ਐਸਡੀਐਮ ਤੋਂ ਅੱਗੇ ਜਾ ਨਹੀਂ ਸਕਦੇ। ਹੁਣ ਜਦੋਂ ਦਾ ਇਹ ਸੰਘਰਸ਼ ਚੱਲ ਰਿਹਾ, ਇਹਨਾਂ ਨੇ ਕਈ ਕੇਸ ਜਿਹੜੇ ਹੈਗੇ, ਕਈ ਵਾਰੀ ਜਿਹੜੇ ਮਸਲੇ ਜਿਹੜੇ ਉਹ ਸੁਪਰੀਮ ਕੋਰਟ ਤੱਕ ਪਹੁੰਚੇ ਆ। ਇਹ ਆਪ ਕਿਉਂ ਜਿਹੜੇ ਸੁਪਰੀਮ ਕੋਰਟ ਤੱਕ ਜਾਂਦੇ ਆ? ਹੁਣ ਅੰਬਾਨੀ ਆ, ਕੀ ਨੇ ਆਪਣੇ ਆ ਜਿਹੜੇ ਨੇ ਜੀਓ ਵਾਲੇ ਅੰਬਾਨੀ, ਹੁਣ ਇਹਨਾਂ ਨੇ ਏਅਰਟੈਲ ਦੇ ਖਿਲਾਫ ਵੀ ਜਿਹੜੀ ਹੈਗੀ ਹੈ, ਇਹਨਾਂ ਨੇ ਫਟਾਫਟ ਇਹਨਾਂ ਸੁਪਰੀਮ ਕੋਰਟ 'ਚ ਗੱਲ ਕੀਤੀ ਸੀ ਇਹਨਾਂ ਨੇ। ਇਹ ਕਿਉਂ ਨਹੀਂ ਐਸਡੀਐਮ ਕੋਲ ਗਏ? ਸੋ ਐਸਡੀਐਮ ਕੀ ਹੈ ਇੱਕ? ਐਸਡੀਐਮ ਤੇ ਇੱਕ ਸਰਕਾਰ ਦਾ ਹੀ ਦੂਸਰਾ ਰੂਪ ਆ ਨਾ, ਠੀਕ ਹੈ। ਸੋ ਇਸ ਕਰਕੇ ਇਹ ਜੇ ਇਹ ਕਾਨੂੰਨ ਗਲਤ ਨਹੀਂ ਹੈਗੇ ਤੇ ਇਹਨਾਂ ਨੂੰ ਸਿਵਲ ਕੋਰਟ ਨੂੰ ਬਾਹਰ ਕਿਉਂ ਕੀਤਾ ਸੀ ਇਹਨਾਂ ਨੇ?
ਮੈਂ ਇਹਦੇ ਨਾਲ ਹੀ ਤੁਹਾਡੀ ਗੱਲ 'ਚੋਂ ਇੱਕ ਹੋਰ ਮੈਂ ਸਵਾਲ ਪੁੱਛਣਾ ਚਾਹਾਂਗਾ ਕਿ ਇਹ ਜੋ ਸਰਕਾਰ ਘੱਟ ਗਿਣਤੀਆਂ ਨਾਲ ਜਾਂ ਮਜ਼ਦੂਰਾਂ ਨਾਲ ਜਾਂ ਕਿਸਾਨਾਂ ਨਾਲ ਇਹ ਜੋ ਉਹਨਾਂ ਬਾਬਤ ਕਾਨੂੰਨ ਬਣਾ ਰਹੇ ਆ ਜਾਂ ਸਾਡੀ ਨਜ਼ਰ ਦੇ ਵਿੱਚ ਉਹ ਸਾਡੇ ਨਾਲ ਧੱਕਾ ਕਰ ਰਹੇ ਆ, ਇਹਦੇ ਪਿੱਛੇ ਉਹਨਾਂ ਦਾ ਕੋਈ ਵੱਡਾ ਮਨੋਰਥ ਕੀ ਆ ਕਿ ਆਪਾਂ ਉਹਨਾਂ ਦੀ ਨਜ਼ਰ ਦੇ ਵਿੱਚ ਕਿ ਉਹ ਕਿਸਾਨਾਂ ਦਾ, ਮਜ਼ਦੂਰਾਂ ਦਾ, ਸਾਰਿਆਂ ਦਾ ਭਲਾ ਕਰਨਾ ਚਾਹੁੰਦੇ ਆ, ਪਰ ਆਮ ਕਿਸਾਨਾਂ ਦੀ ਨਜ਼ਰ ਦੇ ਵਿੱਚ ਉਹ ਸਰਕਾਰ ਉਹਨਾਂ ਦੇ ਨਾਲ ਧੱਕਾ ਕਰ ਰਹੀ ਆ। ਮੈਂ ਪੁੱਛਣਾ ਚਾਹਾਂਗਾ ਕਿ ਇਹਦੇ ਪਿੱਛੇ ਉਹਨਾਂ ਦਾ ਕੋਈ ਵੱਡਾ ਮਨੋਰਥ ਕੀ ਹੋ ਸਕਦਾ?
ਦੇਖੋ, ਜਿਹੜਾ ਘੱਟ ਗਿਣਤੀਆਂ ਦੀ ਗੱਲ ਹੈ ਨਾ, ਮਸਲਾ ਇਵੇਂ ਦਾ ਹੈ ਕਿ ਇਸ ਵੇਲੇ ਕੁਝ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੇ ਅਸੀਂ ਲਫ਼ਜ਼ ਆਪਣੇ ਮੂੰਹ ਚੋਂ ਕੱਢਣ ਤੋਂ ਗੁਰੇਜ਼ ਕਰ ਰਹੇ ਹਾਂ, ਠੀਕ ਹੈ। ਮਸਲੇ ਬਹੁਤ ਜ਼ਿਆਦਾ ਨੇ। ਹਾਂ, ਇਹਨਾਂ ਮੈਂ ਜ਼ਰੂਰ ਕਹੂੰਗਾ ਕਿ ਉਹਨਾਂ ਦਾ ਜਿਹੜਾ ਇੱਕ ਮੁੱਖ ਮਸਲਾ ਹੈ ਨਾ ਹਿੰਦੂ ਰਾਸ਼ਟਰ ਬਣਾਉਣਾ, ਇਹ ਉਸ ਮਿਸ਼ਨ ਦੇ ਉੱਤੇ ਚੱਲੇ ਹੋਏ ਨੇ ਤੇ ਉਹਦੇ ਵਿੱਚ ਤੇ ਇਹਨਾਂ ਨੂੰ ਕਾਮਯਾਬੀ ਨਹੀਂ ਮਿਲਣੀ, ਠੀਕ ਹੈ। ਬਾਕੀ ਜਿਹੜੀ ਗੱਲ ਇਹ ਮਜ਼ਦੂਰਾਂ ਨੂੰ ਤੰਗ ਕਰ ਰਹੇ ਆ ਜਾਂ ਕੁਝ ਵੀ ਹੈ, ਦੇਖੋ ਇਹ ਹਮੇਸ਼ਾ ਪਹਿਲੇ ਦਿਨ ਤੋਂ ਹੀ ਹੁੰਦਾ ਹੈ। ਜਦੋਂ ਵੀ ਗਵਰਨਮੈਂਟ ਜਿਹੜੀ ਹੈ ਕੋਈ ਵੀ ਹੋਂਦ ਵਿੱਚ ਆਈ ਹੈ, ਉਹਨਾਂ ਨੇ ਸਿਰਫ ਤੇ ਸਿਰਫ ਜਿਹੜੀ ਹੈ ਵਪਾਰੀ ਦੀ ਗੱਲ ਕੀਤੀ ਹੈ। ਜਦੋਂ ਇਹ ਤਿੰਨ ਕਾਨੂੰਨ ਨਹੀਂ ਸੀ ਬਣੇ, ਉਦੋਂ ਵੀ ਤਾਂ ਵਪਾਰੀ ਦੀ ਗੱਲ ਹੁੰਦੀ ਸੀ। ਉਦੋਂ ਵੀ ਤਾਂ ਜਿਹੜੀ ਆ ਸਾਡੀ ਆ ਸਾਡੇ ਤੋਂ ਆਲੂ ਜਿਹੜੇ ਹੈਗੇ ਆ ਉਹ ਦੋ ਰੁਪਏ ਲੈ ਕੇ ਤੇ ਚਾਲੀ ਰੁਪਏ ਵਪਾਰੀ ਵੇਚਦਾ ਰਿਹਾ। ਪਿਆਜ਼ ਜਿਹੜਾ ਹੈਗਾ ਪੰਜ ਰੁਪਏ ਲੈ ਕੇ ਡੇਢ ਡੇਢ ਸੌ ਰੁਪਏ ਕਿਲੋ ਤੱਕ ਵਿਕਦਾ ਰਿਹਾ। ਹਮੇਸ਼ਾ ਗੱਲ ਜਿਹੜੀ ਹੈ ਵਪਾਰੀ ਦੀ ਹੁੰਦੀ ਹੈ, ਨਾ ਕਦੇ ਮਜ਼ਦੂਰ ਦੀ ਗੱਲ ਹੋਈ ਹੈ, ਨਾ ਕਦੇ ਬੇਰੁਜ਼ਗਾਰ ਦੀ ਗੱਲ ਹੋਈ ਹੈ, ਨਾ ਕਦੇ ਕਿਸਾਨੀ ਦੀ ਗੱਲ ਹੋਈ ਹੈ। ਗੱਲ ਜੇ ਹੋਈ ਹੈ ਤੇ ਹਮੇਸ਼ਾ ਹੀ ਕਾਰਪੋਰੇਟ ਦੀ ਹੋਈ ਹੈ, ਪਰ ਲੇਕਿਨ ਹੁਣ ਤੇ ਸਿੱਧੇ ਰੂਪ ਦੇ ਵਿੱਚ ਉਧਰ ਨੂੰ ਲੈ ਗਏ ਨੇ। ਸੋ ਜਿਹੜਾ ਤੁਹਾਡਾ ਇਹ ਸੀਗਾ ਘੱਟ ਗਿਣਤੀਆਂ ਵਾਲਾ, ਉਹ ਮਸਲਾ ਜਿਹੜਾ ਹੈਗਾ ਉਹਨੂੰ ਫਿਰ ਕਿਸੇ ਵੇਲੇ ਹੋਰ ਢੰਗ ਦੇ ਨਾਲ ਵਿਚਾਰਾਂਗੇ। ਪਰ ਇੰਨਾ ਮੈਂ ਜ਼ਰੂਰ ਕਹਿ ਦੇਣਾ ਕਿ ਇਹਨਾਂ ਨੂੰ ਇਹਨਾਂ ਦੇ ਮਨਸੂਬਿਆਂ ਦੇ ਵਿੱਚ ਅਸੀਂ ਕਾਮਯਾਬ ਨਹੀਂ ਹੋਣ ਦੇਣਾ, ਕਿਸੇ ਵੀ ਢੰਗ ਦੇ ਹੋਣ।
ਠੀਕ ਹੈ ਜੀ। ਇਹਦੇ ਨਾਲ ਮੈਂ ਇੱਕ ਛੋਟੀ ਜਿਹਾ ਸਵਾਲ ਹੋਰ ਕਰਨਾ ਚਾਹੁੰਦਾ ਕਿ ਜੇ ਇਹ ਜਿਹੜੀ ਅੱਜ ਦੀ ਮੀਟਿੰਗ ਹੈ, ਇਹਦੇ ਵਿੱਚ ਸਰਕਾਰ ਇਹ ਸੋਧਾਂ ਦੇ ਲਈ ਕਿਸਾਨਾਂ ਨੂੰ, ਯੂਨੀਅਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰੇਗੀ ਕਿ ਉਹ ਮੰਨ ਜਾਊਗੀ ਕਿ ਆਪਾਂ ਇਹ ਰੱਦ ਕਰਦੇ ਹਾਂ, ਇਹਦੇ ਬਾਬਤ ਤੁਹਾਡਾ ਕਿਆ ਨਜ਼ਰੀਆ ਜਾਂ ਤੁਹਾਨੂੰ ਅੰਦਾਜ਼ੇ ਅੰਦਾਜ਼ੇ ਕੀ ਲਗਾਏ ਜਾ ਸਕਦੇ ਇਹਦੇ ਬਾਬਤ?
ਦੇਖੋ, ਅੰਦਾਜ਼ਾ ਤੇ ਇਹ ਹੈ ਕਿ ਉਹਨਾਂ ਨੇ ਜਿਵੇਂ ਪਹਿਲਾਂ ਦੇ ਵਲਛਲ ਕਰੀ ਜਾਂਦੇ ਨੇ, ਉਹਨਾਂ ਨੇ ਵਲਛਲ ਕਰਕੇ ਤੇ ਟਾਈਮ ਕੱਢਣੇ ਆ। ਮਸਲਾ ਉਹਨਾਂ ਦਾ ਹੈਗਾ ਸਾਡੇ ਸੰਘਰਸ਼ ਨੂੰ ਤਾਰਪੀਡੋ ਕਰਨ ਦਾ।
ਕਿਉਂਕਿ ਜਦੋਂ ਉੱਨੀ ਸੌ ਛੇ 'ਚ ਵੀ ਸੰਘਰਸ਼ ਚੱਲਿਆ ਸੀ ਪਗੜੀ ਸੰਭਾਲ ਜੱਟਾ ਲਹਿਰ ਵੱਲੋਂ, ਉਹ ਵੀ ਜਿਹੜਾ ਸੀ ਨੌਂ ਮਹੀਨੇ ਚੱਲਿਆ ਸੀ। ਸੋ ਉਸ ਤੋਂ ਪਿੱਛੇ ਜਦੋਂ ਜੇ ਮੈਂ ਗੱਲ ਕਰ ਲਵਾਂ, ਖੈਰ ਹੁਣ ਉੱਥੋਂ ਤੱਕ ਮੈਂ ਨਾ ਜਾਵਾਂ, ਸੰਘਰਸ਼ ਇੱਕ ਹੋਰ ਸਾਡਾ ਸੀ ਚੱਲਿਆ ਜਿਹੜਾ ਬਾਅਦ ਦੇ ਵਿੱਚ ਚਲੋ ਕਿਸੇ ਹੋਰ ਦਿਸ਼ਾ ਨੂੰ ਹੋ ਗਿਆ, ਗੌਰਮੈਂਟ ਦੀ ਉਹ ਵੀ ਸੀਗੀ ਇਹ ਦੇਣ। ਸਰਕਾਰਾਂ ਹਮੇਸ਼ਾ ਕੋਈ ਵੀ ਸੰਘਰਸ਼ ਹੈ ਉਹਨੂੰ ਲੰਬਾ ਕਰਦੀਆਂ। ਰਹੀ ਗੱਲ ਉੱਥੇ ਕੀ ਹੋਊਗਾ, ਉੱਥੇ ਕੁਛ ਨਹੀਂ ਹੋਣਾ ਜੋ ਮੈਨੂੰ ਲੱਗਦਾ। ਇਹਨਾਂ ਨੇ ਨਹੀਂ ਇਸ ਢੰਗ ਦੇ ਨਾਲ ਮੰਨਣਾ। ਜੇ ਸੋਧਾਂ ਵਾਲੀ ਗੱਲ ਤੇ ਆਉਂਦੇ ਨੇ ਤੇ ਸੋਧਾਂ ਜਿਹੜੀਆਂ ਨੇ ਜਥੇਬੰਦੀਆਂ ਨੂੰ ਮਨਜ਼ੂਰ ਨਹੀਂ। ਔਰ ਇੱਕ ਇਹਨਾਂ ਦਾ ਵਹਿਮ ਇਹ ਵੀ ਹੈ ਕਿ ਸ਼ਾਇਦ ਜਿਵੇਂ ਸਾਡੇ ਕਈ ਕਿਸਾਨ ਆਗੂ ਕਹਿ ਵੀ ਰਹੇ ਸੀਗੇ ਕਿ ਜੇ ਕਾਨੂੰਨ ਵਾਪਸ ਤੇ ਅਸੀਂ ਘਰ ਵਾਪਸ। ਮੈਂ ਨਹੀਂ ਇਸ ਗੱਲ ਦੇ ਨਾਲ ਸਹਿਮਤ ਕਿ ਕਾਨੂੰਨ ਵਾਪਸ ਤੇ ਅਸੀਂ ਘਰ ਵਾਪਸ। ਇਹ ਤਾਂ ਗੱਲ ਹੀ ਕੁਛ ਨਾ ਹੋਈ। ਇਹ ਤਾਂ ਨਵਾਂ ਇਹਨਾਂ ਨੇ ਸਿਆਪਾ ਸਾਡੇ ਗਲ ਪਾਇਆ ਸੀ ਇਹਨਾਂ ਨੇ, ਇਹ ਜਿਹੜੇ ਕਾਨੂੰਨ ਕਾਲੇ ਬਣਾਤੇ ਇਹਨਾਂ ਨੇ। ਘਰ ਵਾਪਸੀ ਉਦਣ ਹੈ ਜਿੱਦਣ ਡਾਕਟਰ ਸਵਾਮੀਨਾਥਨ ਕਮਿਸ਼ਨ ਦੇ ਫਾਰਮੂਲੇ ਮੁਤਾਬਕ ਰੇਟ ਮਿਲਣਗੇ। ਘਰ ਵਾਪਸੀ ਉਦਣ ਹੈ ਜਿੱਦਣ ਇਹ ਕਿਸਾਨਾਂ ਦਾ ਸਾਰਾ ਕਰਜ਼ਾ ਜਿਹੜਾ ਉਹ ਮੁਆਫ ਕਰਨਗੇ, ਕਿਉਂਕਿ ਇਹਨਾਂ ਦੀਆਂ ਇਹਨਾਂ ਭੈੜੀਆਂ ਨੀਤੀਆਂ ਕਰਕੇ ਹੀ ਇਹ ਕਰਜ਼ਾ ਜਿਹੜਾ ਸਾਡੇ ਸਿਰ ਚੜ੍ਹਿਆ। ਕਿਉਂਕਿ ਸੱਤਰ ਬਹੱਤਰ ਤੋਂ ਲੈ ਕੇ ਪੱਚੀ ਗੁਣਾ ਸਾਡੀ ਫਸਲ ਦਾ ਰੇਟ ਵਧਿਆ, ਬਾਕੀ ਮਹਿੰਗਾਈ ਜਿਹੜੀ ਹੈ ਡੇਢ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਗੁਣਾ ਤੱਕ ਵਧ ਗਈ ਹੈ। ਔਰ ਅਸੀਂ ਜੇ ਸੌ ਗੁਣਾ ਵੀ ਉਸ ਹਿਸਾਬ ਦੇ ਨਾਲ ਸਾਨੂੰ ਅੱਜ ਰੇਟ ਵੱਧ ਕੇ ਮਿਲਦਾ ਤੇ ਛਿਹੱਤਰ ਸੌ ਰੁਪਈਆ ਸਾਡੇ ਕਣਕ ਝੋਨੇ ਦਾ ਰੇਟ ਬਣਦਾ। ਸੋ ਇਹ ਕਰਜ਼ਾ ਮੁਆਫ ਕਰਨ ਤੇ ਸਾਡਾ ਜਿਹੜਾ ਉਹ ਕਹਿਣ ਤੋਂ ਭਾਵ ਕਿ ਤਿੰਨ ਕਾਨੂੰਨ ਰੱਦ ਕਰਕੇ ਤੇ ਅਗਲੀ ਗੱਲ ਦਾ ਰਸਤਾ ਖੁੱਲ੍ਹਦਾ। ਤੇ ਇਹਨਾਂ ਦੀ ਤੇ ਇਹ ਨੀਤ ਹੈ ਵੀ ਚਲੋ ਇਹ ਸੰਘਰਸ਼ ਨੂੰ ਲੰਬਾ ਕਰ ਦਿਓ, ਜੇ ਮੰਨ ਲਓ ਕੱਲ੍ਹ ਨੂੰ ਕਿਸੇ ਕਾਰਨ ਇਹ ਮੰਨ ਵੀ ਜਾਂਦੇ ਨੇ ਤੇ ਸ਼ਾਇਦ ਇੱਥੋਂ ਚਲੇ ਜਾਣਗੇ। ਇੱਥੋਂ ਜਾਣ ਵਾਲੀ ਗੱਲ ਕੋਈ ਨਹੀਂ ਹੈਗੀ। ਕਮਰੇ ਆ ਵੇਖੋ ਐਂਗਲ ਉਂਗਲ ਪਾ ਕੇ ਪੱਕੇ ਬਣਾਏ ਆ ਇੱਥੇ, ਤੇ ਜੇ ਇਹ ਥੋੜ੍ਹਾ ਬਹੁਤਾ ਹੋਰ ਲੰਬਾ ਹੁੰਦਾ ਤੇ ਇੱਟਾਂ ਵਗੈਰਾ ਮੰਗਾ ਕੇ ਤੇ ਬੜੇ ਸੋਹਣੇ ਲੈਂਟਰ ਲੂੰਟਰ ਪਾ ਕੇ ਬਣਾਉਂਦੇ ਆ ਇੱਥੇ, ਬੜੇ ਸੋਹਣੇ ਆ ਪਲਾਟ ਨੇ, ਆਪੇ ਰਸਤਾ ਕਿਸੇ ਹੋਰ ਪਾਸੇ ਨੂੰ ਕੱਢ ਲੈਣਗੇ। ਗੌਰਮੈਂਟ ਜੇ ਸਾਡੀਆਂ ਜ਼ਮੀਨਾਂ ਖੋਹ ਸਕਦੀ ਹੈ ਤੇ ਆਪੇ ਕਿਸੇ ਹੋਰ ਪਾਸੇ ਨੂੰ ਕਰ ਲੈਣਗੇ। ਤੇ ਇੱਥੇ ਵੀ ਬਣਾਵਾਂਗੇ ਤਾਂ ਕੋਈ ਦਸ ਕਿਲੋਮੀਟਰ ਹੋਰ ਅੱਗੇ ਜਾ ਕੇ ਵੀ ਬਣਾਵਾਂਗੇ। ਇਹ ਸਾਰਾ ਰੋਡ ਜਿਹੜਾ ਹੈਗਾ ਲਾਲ ਕਿਲੇ ਤੱਕ ਜਿਹੜਾ ਹੈਗਾ ਕਿਸਾਨਾਂ ਨੇ ਕਬਜ਼ੇ 'ਚ ਲੈਣਾ ਔਰ ਇਹਦੀ ਹਿੱਕ ਤੇ ਕੋਠੀਆਂ ਪਾਉਣੀਆਂ ਨੇ।
ਜਿੱਦਾਂ ਤੁਸੀਂ ਕਿਹਾ ਕਿ ਸਰਕਾਰ ਜੇ ਲੰਬਾ ਚੱਲਦਾ ਤਾਂ ਸਰਕਾਰ ਇਹਨੂੰ ਉਤਾਰੋ ਪੀੜ ਕਰਨ ਵਾਸਤੇ ਕੋਝੀਆਂ ਚਾਲਾਂ ਚੱਲੂਗੀ, ਤਾਂ ਇਹਦੇ ਬਾਬਤ ਮੈਂ ਇੱਕ ਹੋਰ ਗੱਲ ਪੁੱਛਣਾ ਚਾਹੁੰਦਾ ਕਿ ਇਸ ਸੰਘਰਸ਼ ਦੇ ਵਿੱਚ, ਇਸ ਮੋਰਚੇ ਦੇ ਵਿੱਚ ਏਕਤਾ ਬਣਾਈ ਰੱਖਣ ਦੇ ਲਈ ਬਈ ਕਿਸਾਨ ਯੂਨੀਅਨਾਂ ਨੂੰ ਕਿੱਦਾਂ ਦੇ ਯਤਨ ਕਰਨੇ ਚਾਹੀਦੇ ਕਿ ਇਹਦੇ ਵਿੱਚ ਏਕਤਾ ਬਣੀ ਰਹੇ, ਕੋਈ ਵੀ ਸ਼ਰਾਰਤੀ ਅਨਸਰ ਕੋਈ ਕਿਸੇ ਤਰ੍ਹਾਂ ਵੀ ਕੋਈ ਦਫਾੜ ਨਾ ਕਰ ਸਕੇ, ਉਹਦੇ ਬਾਬਤ ਕੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ ਜੀ, ਇਹ ਕਿਸਾਨ ਜਥੇਬੰਦੀਆਂ ਦੇ ਯਤਨਾਂ ਤੋਂ ਬਾਹਰ ਹੋ ਕੇ ਮੋਰਚਾ ਚੱਲ ਰਿਹਾ। ਕਿਸਾਨ ਜਥੇਬੰਦੀਆਂ ਅਗਵਾਈ ਕਰ ਰਹੀਆਂ, ਸੁਚੱਜੇ ਢੰਗ ਨਾਲ ਅਗਵਾਈ ਕਰ ਰਹੀਆਂ, ਪਰ ਇਹ ਜਿਹੜੀ ਏਕਤਾ ਨਾ ਜੀ, ਇਹ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਸਾਨੂੰ ਸੰਕਲਪ ਦਿੱਤਾ ਸੀ ਨਾ, ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ, ਇਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਵਰਤ ਰਹੀ ਹੈ। ਇੱਥੇ ਹਰੇਕ ਵਰਗ ਜਿਹੜਾ ਉਹ ਸਾਡੇ ਨਾਲ ਸਪੋਰਟ ਤੇ ਆ ਔਰ ਇੱਥੇ ਬਿਲਕੁਲ ਸਾਰੇ ਅਮਨ ਸ਼ਾਂਤੀ ਨਾਲ ਇਹ ਚੱਲ ਰਹੇ ਨੇ। ਜਥੇਬੰਦੀਆਂ ਜਿਵੇਂ ਕਹਿ ਲਓ ਵੀ ਗਰੁੱਪ ਨੇ, ਉੱਥੇ ਚਾਲੀ ਜਥੇਬੰਦੀਆਂ ਮੀਟਿੰਗ 'ਚ ਬੈਠਦੀਆਂ, ਬੱਤੀ ਗਰੁੱਪ ਸਾਡੇ ਇੱਥੇ ਨੇ। ਔਰ ਸਿਰਫ ਇਹ ਮਸਲਾ ਬੱਤੀਆਂ ਦਾ ਨਹੀਂ, ਬੱਤੀਆਂ ਤੋਂ ਹੋਰ ਵੀ ਬਾਹਰ ਜਿਹੜੇ ਹੈਗੇ ਨੇ ਗਰੁੱਪ ਉਹ ਬਹੁਤ ਸਾਰੇ ਨੇ। ਸੋ ਗਰੁੱਪ ਕਿਉਂ ਨੇ ਵੱਧ? ਕਿ ਆਪਸੀ ਮਤਭੇਦ ਹੁੰਦੇ ਆ ਤਾਂ ਹੀ ਗਰੁੱਪ ਬਣਦੇ ਆ। ਇੱਕ ਚੋਂ ਨਿਕਲ ਕੇ ਇੱਕ ਜਥੇਬੰਦੀ ਚੋਂ, ਜਦੋਂ ਬਹੱਤਰ ਚ ਜਥੇਬੰਦੀ ਹੋਣੀ ਚਾਹੀਦੀ ਉਦੋਂ ਤਾਂ ਇੱਕ ਸੀ, ਹੁਣ ਆਪਾਂ ਮੈਂ ਉੱਥੇ ਪੜ੍ਹਦਾ ਸੀ ਪਿਆ ਕਿ ਪੰਜ ਸੌ ਪਚਾਸੀ ਜਥੇਬੰਦੀਆਂ, ਸ਼ਾਇਦ ਉਹਨਾਂ ਦੇ ਪੰਜ ਸੌ ਪਚਾਸੀ ਲਿਖਤੀਆਂ ਹੋਣਗੀਆਂ, ਮੇਰੇ ਮੁਤਾਬਕ ਸ਼ਾਇਦ ਪੰਦਰਾਂ ਸੌ ਪਚਾਸੀ ਹੋਣ। ਸੋ ਇਹ ਵਿਚਾਰ ਜਦੋਂ ਨਹੀਂ ਰਲਦੇ ਉਦੋਂ ਜਥੇਬੰਦੀਆਂ ਹੋਂਦ ਚ ਆਉਂਦੀਆਂ। ਪਰ ਅੱਜ ਦੀ ਤਰੀਕ 'ਚ ਗੁਰੂ ਨਾਨਕ ਪਾਤਸ਼ਾਹ ਦੀ ਇੰਨੀ ਕਿਰਪਾ ਵਰਤ ਰਹੀ ਹੈ ਕਿ ਸਾਰੇ ਮਤਭੇਦ ਭੁਲਾ ਕੇ ਇੱਕ ਵੱਡੇ ਦੁਸ਼ਮਣ ਦੇ ਨਾਲ ਲੜਨ ਵਾਸਤੇ ਉਹ ਇੱਕ ਪਲੇਟਫਾਰਮ ਤੇ ਨੇ ਔਰ ਸਾਰੇ ਜਿਹੜੇ ਨੇ ਅਮਨ ਦੇ ਨਾਲ ਲੜਨਾ ਚਾਹੁੰਦੇ ਨੇ। ਔਰ ਇਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਤੋਂ ਸਿਵਾਏ ਨਹੀਂ ਹੋ ਸਕਦਾ। ਗੁਰੂ ਨਾਨਕ ਪਾਤਸ਼ਾਹ ਆਪ ਘਟ ਘਟ ਮੇ ਹਰ ਜੀਉ ਵਸੇ ਵਾਲੀ ਜਿਹੜੀ ਗੱਲ ਹੈ ਨਾ, ਉਹਦੇ ਮੁਤਾਬਕ ਪਰਮਾਤਮਾ ਆਪ ਸਾਰਿਆਂ 'ਚ ਹੋ ਕੇ ਵਿਚਰ ਕੇ ਤੇ ਇਸ ਸੰਘਰਸ਼ ਨੂੰ ਜਿਹੜਾ ਉਹ ਜਿੱਤ ਵੱਲ ਨੂੰ ਲੈ ਕੇ ਜਾ ਰਹੇ ਨੇ।
ਇਹਦੇ ਵਿੱਚ ਇਹਨਾਂ ਨੇ ਸਾਨੂੰ ਬਹੁਤ ਸੋਹਣੀ ਜਾਣਕਾਰੀ ਦਿੱਤੀ ਹੈ ਇਹਨਾਂ ਦੇ ਹਿਸਾਬ ਨਾਲ ਕਿ ਇੱਥੇ ਜੋ ਵੀ ਵਰਤਾਰਾ ਵਰਤ ਰਿਹਾ ਉਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਅਨੁਸਾਰ ਵਰਤ ਰਿਹਾ ਤੇ ਜੋ ਵੀ ਏਕਤਾ ਇਤਫਾਕ ਹੈ ਉਹ ਵੀ ਗੁਰੂ ਮਹਾਰਾਜ ਦੀ ਸਿੱਖਿਆ ਮੁਤਾਬਕ ਹੋ ਰਿਹਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।